ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਲੱਗਿਆ ਹਾਂ, ਧਿਆਨ ਦੇਣਾ। ਇਸ ਫਾਨੀ ਸੰਸਾਰ ਨੂੰ ਕਿਸੇ ਮਹਾਂਪੁਰਸ਼ ਨੇ ਰੈਣ ਬਸੇਰਾ ਕਿਹਾ ਹੈ ਤੇ ਕਿਸੇ ਮਹਾਂਪੁਰਸ਼ ਨੇ ਚੱਲਣ ਸਰਾਂ ਕਿਹਾ ਹੈ। ਤੇ ਇਸ ਫਾਨੀ ਸੰਸਾਰ ਵਿੱਚ ਵਸਣ ਵਾਲੇ ਇਸ ਜੀਵ ਨੂੰ ਕਿਸੇ ਮਹਾਂਪੁਰਸ਼ ਨੇ ਪਾਣੀ ਵਿੱਚ ਪਿਆ ਪਤਾਸਾ ਦੱਸਿਆ ਹੋਇਆ ਹੈ ਤੇ ਕਿਸੇ ਮਹਾਂਪੁਰਸ਼ ਨੇ ਪਾਣੀ ਦਾ ਬੁਲਬੁਲਾ ਦੱਸਿਆ ਹੈ। ਪਰ ਇਹ ਅਸੀਂ ਜਾਣਦੇ ਹੋਏ ਵੀ ਕਿ ਇਹ ਸੰਸਾਰ ਫਾਨੀ ਹੈ, ਇਹ ਸਾਡਾ ਨਿੱਜੀ ਨਹੀਂ ਹੈ, ਅਸੀਂ ਇਸ ਨੂੰ ਆਪਣਾ ਨਿੱਜੀ ਸਮਝ ਲੈਂਦੇ ਹਾਂ। ਬੰਦਾ ਇਸ ਸੰਸਾਰ ਵਿੱਚ ਆਣ ਕੇ ਇੰਨਾ ਹੰਕਾਰ ਕਰਦਾ ਹੈ, ਇੰਨਾ ਮਾਣ ਕਰਦਾ ਹੈ ਕਿ ਉਹ ਇਹ ਸਮਝਦਾ ਹੈ ਕਿ ਇਹ ਮੇਰਾ ਆਪਣਾ ਸੰਸਾਰ ਹੈ ਅਤੇ ਆਪਣਾ ਜੀਵਨ ਹੈ, ਮੈਂ ਇਸ ਸੰਸਾਰ ਵਿੱਚ ਸਦਾ ਸਥਿਰ ਰਹਿਣਾ ਹੈ। ਪਰ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਸਮਝਦਿਆਂ ਸੋਚਦਿਆਂ ਹੋਇਆਂ ਬਾਬਾ ਸ਼ੇਖ ਫਰੀਦ ਜੀ ਫਰਮਾਨ ਕਰ ਰਹੇ ਹੈ, ਕੰਧੀ ਉੱਤੇ ਰੁੱਖੜਾ ਕਿਚਰਕ ਬੰਨੇ ਧੀਰ, ਫਰੀਦਾ ਕੱਚੈ ਭਾਂਡੇ ਰੱਖੀਐ ਕਿਚਰ ਤਾਈਂ ਨੀਰ। ਜੀਵਨ ਦਾ ਨਹੀਂ ਵਿਸਾਹ ਬੰਦਿਆ, ਸਾਹ ਆਵੇ ਆਵੇ ਨਾ ਆਵੇ। ਦੋ ਗਜ ਕੱਪੜਾ ਇਸ ਲਾਸ਼ ਉੱਤੇ ਕੋਈ ਪਾਵੇ ਪਾਵੇ ਨਾ ਪਾਵੇ। ਜੀਵਨ ਦਾ ਨਹੀਂ ਵਿਸਾਹ ਬੰਦਿਆ, ਸਾਹ ਆਵੇ ਆਵੇ ਨਾ ਆਵੇ। ਦੋ ਗਜ ਕੱਪੜਾ ਇਸ ਲਾਸ਼ ਉੱਤੇ ਕੋਈ ਪਾਵੇ ਪਾਵੇ ਨਾ ਪਾਵੇ। ਇਹ ਦੁਨੀਆ ਖੇਲ ਤਮਾਸ਼ਾ ਏ, ਕਿਤੇ ਰੋਣਾ ਕਿਧਰੇ ਹਾਸਾ ਏ।
ਦੋ ਚਾਰ ਦਿਨਾਂ ਦੀ ਜ਼ਿੰਦਗਾਨੀ ਜਿਉਂ ਪਾਣੀ ਵਿੱਚ ਪਤਾਸਾ ਏ। ਦੋ ਚਾਰ ਦਿਨਾਂ ਦੀ ਜ਼ਿੰਦਗਾਨੀ ਜਿਉਂ ਪਾਣੀ ਵਿੱਚ ਪਤਾਸਾ ਏ। ਤੇਰੀ ਖਬਰ ਲੈਣ ਲਈ ਅੰਤ ਸਮੇਂ ਕੋਈ ਜਾਵੇ ਜਾਵੇ ਨਾ ਜਾਵੇ। ਦੋ ਗਜ ਕੱਪੜਾ ਤੇਰੀ ਲਾਸ਼ ਉੱਤੇ ਕੋਈ ਪਾਵੇ ਪਾਵੇ ਨਾ ਪਾਵੇ। ਨਾ ਯੂਸਫ ਕਿਧਰੇ ਨਜ਼ਰ ਪਵੇ, ਨਾ ਦਿਸਦੀ ਕਿਧਰੇ ਹੁਸਨ ਪਰੀ। ਕਈ ਰੁਸਤਮ ਰਾਜੇ ਭੀਮ ਜਿਹੇ ਜਾਂਦੇ ਨੇ ਜੱਗ ਤੋਂ ਕੂਚ ਕਰੀ। ਕਈ ਰੁਸਤਮ ਰਾਜੇ ਭੀਮ ਜਿਹੇ ਜਾਂਦੇ ਨੇ ਜੱਗ ਤੋਂ ਕੂਚ ਕਰੀ। ਗਮ ਤੇਰੇ ਦੁਨੀਆ ਛੱਡਣ ਦਾ ਕੋਈ ਖਾਵੇ ਖਾਵੇ ਨਾ ਖਾਵੇ। ਦੋ ਗਜ ਕੱਪੜਾ ਤੇਰੀ ਲਾਸ਼ ਉੱਤੇ ਕੋਈ ਪਾਵੇ ਪਾਵੇ ਨਾ ਪਾਵੇ। ਦੋ ਗਜ ਕੱਪੜਾ ਤੇਰੀ ਲਾਸ਼ ਉੱਤੇ ਕੋਈ ਪਾਵੇ ਪਾਵੇ ਨਾ ਪਾਵੇ। ਤੂੰ ਕਰਦਾ ਮਾਣ ਜਵਾਨੀ ਦਾ, ਹਉਮੈ ਵਿੱਚ ਡੁੱਬਿਆ ਰਹਿਨਾ ਏ। ਕੋਈ ਮੇਰੇ ਵਰਗਾ ਹੋਰ ਨਹੀਂ, ਹਿੱਕ ਠੋਕ ਠੋਕ ਕੇ ਕਹਿਨਾ ਏ। ਕੋਈ ਮੇਰੇ ਵਰਗਾ ਹੋਰ ਨਹੀਂ, ਹਿੱਕ ਠੋਕ ਠੋਕ ਕੇ ਕਹਿਨਾ ਏ। ਇਹ ਗੀਤ ਤੇਰੀ ਵਡਿਆਈ ਦਾ ਕੋਈ ਗਾਵੇ ਗਾਵੇ ਨਾ ਗਾਵੇ। ਦੋ ਗਜ ਕੱਪੜਾ ਤੇਰੀ ਲਾਸ਼ ਉੱਤੇ ਕੋਈ ਪਾਵੇ ਪਾਵੇ ਨਾ ਪਾਵੇ। ਤੇਰੇ ਤੱਕਦਿਆਂ ਤੱਕਦਿਆਂ ਤੁਰ ਜਾਣੇ ਆ ਹਾਣ ਤੇਰੇ ਦੇ ਸਭ ਹਾਣੀ। ਜਦ ਟੁੱਟ ਗਈ ਡੋਰ ਸਵਾਸਾਂ ਦੀ, ਫਿਰ ਚੱਕ ਲੋ ਚੱਕ ਲੋ ਹੋ ਜਾਣੀ। ਜਦ ਟੁੱਟ ਗਈ ਡੋਰ ਸਵਾਸਾਂ ਦੀ, ਫਿਰ ਚੱਕ ਲੋ ਚੱਕ ਲੋ ਹੋ ਜਾਣੀ। ਹੱਥ ਉਹਦੇ ਕਰਨੀਆਂ ਅਰਥੀ ਨੂੰ ਕੋਈ ਲਾਵੇ ਲਾਵੇ ਨਾ ਲਾਵੇ।
ਹੱਥ ਕਹੇ ਪਤੰਗਾ ਅਰਥੀ ਨੂੰ, ਕੋਈ ਲਾਵੇ ਲਾਵੇ ਨਾ ਲਾਵੇ। ਦੋ ਗਜ ਕੱਪੜਾ ਤੇਰੀ ਲਾਸ਼ ਉੱਤੇ, ਕੋਈ ਪਾਵੇ ਪਾਵੇ ਨਾ ਪਾਵੇ। ਦੋ ਗਜ ਕੱਪੜਾ ਤੇਰੀ ਲਾਸ਼ ਉੱਤੇ, ਕੋਈ ਪਾਵੇ ਪਾਵੇ ਨਾ ਪਾਵੇ, ਕੋਈ ਪਾਵੇ ਪਾਵੇ ਨਾ ਪਾਵੇ, ਕੋਈ ਪਾਵੇ ਪਾਵੇ ਨਾ ਪਾਵੇ।